ਹਾਂਜੀ ਦੋਸਤੋ, ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਆਪਾਂ ਪਾਕਿਸਤਾਨ ਤਾਰਾਂ ਜਿਹੜੀਆਂ ਲੱਗੀ ਆ ਜੀ। ਆਹ ਵੇਖੋ ਲਹਿੰਦਾ ਪੰਜਾਬ, ਆਹ ਦੇਖੋ ਤਾਰਾਂ ਲੱਗੀਆਂ ਬਿਲਕੁਲ ਨੇੜੇ। ਆਹ ਦੇਖੋ, ਦੇਖ ਸਕਦੇ ਆ ਤੁਸੀਂ। ਬਾਕੀ ਆਹ ਚੌਂਕੀ ਬਣੀ ਆ ਜੀ, ਜਿਹੜੀਆਂ ਪੋਸਟਾਂ, ਚੈੱਕ ਪੋਸਟਾਂ, ਬਿਲਕੁਲ ਬਾਬੇ ਜੱਲਣ ਦੀ ਗੁਰਦੁਆਰਾ ਸਾਹਿਬ ਹੈ ਜੀ, ਉਹਦੇ ਨੇੜੇ ਸਾਹਮਣੇ ਦਿਖਦਾ ਬਾਈ ਜੀ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ। ਬਿਲਕੁਲ ਜਿਹੜੀਆਂ ਤਾਰਾਂ ਵੇਖੋ ਕਿਵੇਂ ਬਣੀਆਂ ਹੋਈਆਂ ਹੈ ਜੀ। ਤੇ ਇਸ ਸਾਈਡ ਤੇ ਆ ਜਾਂਦਾ ਆਪਣਾ ਬਾਬੇ ਜੱਲਣ ਦੀ ਗੁਰਦੁਆਰਾ ਸਾਹਿਬ ਜੀ ਆ ਸਾਹਮਣੇ, ਕਿਉਂਕਿ ਇੱਕ ਦਿਨ ਵੀਰ ਵਲੌਗ ਬਣਾ ਰਿਹਾ ਸੀ, ਉਹਨੇ ਪਾਕਿਸਤਾਨ ਨੂੰ ਸਾਈਡ ਤੋਂ ਕੈਮਰਾ ਮਾਰ ਕੇ ਦਿਖਾਈ ਸੀ ਆਪਣੇ ਬਾਬਾ ਜੀ ਦੀ ਜਗ੍ਹਾ ਵੀ ਸਾਹਮਣੇ ਬਾਬਾ ਜੱਲਣ ਦੀ ਗੁਰਦੁਆਰਾ ਸਾਹਿਬ ਹੈ ਜੀ। ਤੇ ਸਰਕਾਰਾਂ ਨੇ ਦੇਖੋ, ਕਿਉਂਕਿ ਖੁੱਲ੍ਹਾ ਆਉਣ ਜਾਣ ਬਣਿਆ ਹੁੰਦਾ ਸੀ, ਸਿੱਧੀਆਂ ਟ੍ਰੇਨਾਂ ਆਉਂਦੀਆਂ ਸੀ, ਜਾਂਦੀਆਂ ਸੀ, ਲੋਕ ਆਉਂਦੇ ਜਾਂਦੇ ਸੀ, ਹੈ ਨਾ। ਤੇ ਇਹ ਕਸੂਰ ਪੈ ਜਾਂਦਾ, ਇੱਧਰ ਕਿਹੜਾ ਪੈ ਜਾਂਦਾ ਦੂਜਾ?
ਪੁੱਛ ਲੈਣੇ ਵੀਰ ਨੂੰ।
ਵੀਰੇ, ਇੱਧਰ ਕਿਹੜਾ ਪੈ ਜਾਂਦਾ ਇੱਧਰ ਜ਼ਿਲ੍ਹਾ ਜੁਲ੍ਹਾ ਪਾਕਿਸਤਾਨ ਦਾ? ਪਢਾਣਾ। ਪਢਾਣਾ ਪਿੰਡ ਹੈ ਉਹ ਸਾਹਮਣੇ। ਅੱਛਾ, ਪਢਾਣਾ ਪਿੰਡ ਆ ਬਾਈ ਜੀ, ਸਾਹਮਣੇ ਦਿਸਦਾ ਪਾਕਿਸਤਾਨ ਦਾ, ਟੈਂਕੀ ਨਜ਼ਰ ਆ ਰਹੀ ਆ ਬਾਈ ਜੀ ਪਾਣੀ ਵਾਲੀ। ਤੇ ਬਿਲਕੁਲ ਚੈੱਕ ਪੋਸਟਾਂ ਦੇਖ ਸਕਦੇ ਹੋ ਤੁਸੀਂ ਬਣੀਆਂ ਹੋਈਆਂ ਜੀ। ਤੇ ਬਾਕੀ ਪਾਕਿਸਤਾਨ ਵਾਲੀ ਸਾਈਡ ਤੁਹਾਨੂੰ ਦਿਖਾ ਰਿਹਾ, ਉਹ ਸਾਹਮਣੇ ਇਹਨਾਂ ਦੀਆਂ ਚੈੱਕ ਪੋਸਟਾਂ ਬਣੀਆਂ ਬਾਈ ਜੀ। ਆਹ ਵੀ ਦੇਖੋ, ਨਿੱਕੀਆਂ ਨਿੱਕੀਆਂ ਸਾਹਮਣੇ ਦੇ, ਕਿਉਂਕਿ ਜ਼ਿਆਦਾਤਰ ਆਪਣੇ ਲੋਕ ਆਪਣੀ ਰਖਵਾਲੀ ਤਾਂ ਸਿਰਫ ਆਪਣੀ ਆਰਮੀ ਕਰਦੀ ਹੈ, ਕਿਉਂਕਿ ਉਹਨਾਂ ਨੂੰ ਕੋਈ ਫਿਕਰ ਨਹੀਂ, ਉਹ ਆਰਾਮ ਨਾਲ ਆਪਦਾ ਉੱਧਰ ਰਹਿੰਦੇ ਆ। ਬਾਕੀ ਇੱਥੋਂ ਪਤਾ ਲੱਗ ਜਾਂਦਾ ਵੀ ਕਿੱਧਰ ਤਾਰ ਘੁੰਮ ਕੇ ਕਦੀ ਕਿਸੇ ਸਾਈਡ, ਕਦੀ ਕਿਸੇ ਸਾਈਡ ਘੁੰਮ ਜਾਂਦੀ ਹੈ ਜੀ। ਤੇ ਜਦੋਂ ਵੀ ਕਿਤੇ ਜ਼ਰੂਰ ਆਓ, ਇੱਥੇ ਮੇਲਾ ਬਹੁਤ ਚੜ੍ਹਦੀ ਕਲਾ 'ਚ ਲੱਗਦਾ ਹੈ ਜੀ, ਸੰਗਤਾਂ ਇੱਥੇ ਆਉਂਦੀਆਂ ਜਾਂਦੀਆਂ ਜੀ। ਬਾਕੀ ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਕਿਉਂ ਜੇ ਰਾਜੂ, ਕਿਵੇਂ ਲੱਗਦਾ, ਕਿਵੇਂ ਦਿਲ ਕਰਦਾ ਰਾਜ? ਵੇਖੋ, ਸਰਕਾਰਾਂ ਨੇ ਕਿੰਨੀਆਂ ਕਿੰਨੀਆਂ ਹੱਦਾਂ ਬਣਾ ਛੱਡੀਆਂ, ਹੈ ਨਾ?
ਹਾਂਜੀ।
ਤੇ ਮਨ ਜੀ ਕਰਦਾ ਹੈ ਨਾ ਵੀ ਨਨਕਾਣਾ, ਦਿਲ ਕਰਦਾ ਨਨਕਾਣਾ ਦੇਖਣ।
ਸਾਹਿਬ ਦੇ ਦਰਸ਼ਨ ਕਰਨ ਨੂੰ।
ਨਨਕਾਣਾ ਸਾਹਿਬ ਦੇ।
ਤੇ ਉਹ ਹੁਣ ਚਲੋ ਜੋ ਸਰਕਾਰਾਂ ਦੇ ਦਾਇਰੇ 'ਚ ਰਹਿ ਕੇ ਪਾਸਪੋਰਟ ਬਣਾ ਕੇ ਵਗੈਰਾ ਆਪਾਂ ਦਰਸ਼ਨ ਜਿਹੜੇ ਉਹ ਜਾ ਸਕਦੇ ਵੀਰ ਮੇਰੇ।
ਤੇ ਇਸ ਤਰ੍ਹਾਂ ਜਿਹੜੇ ਆਪਾਂ ਨਨਕਾਣਾ ਸਾਹਿਬ ਦੇ ਉਹ ਦਰਸ਼ਨ ਕਰ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ। ਉਹ ਸਾਡਾ ਨਨਕਾਣਾ, ਸਾਥੋਂ ਬਾਬਾ ਖੋਹ ਲਿਆ ਸਾਡਾ ਨਨਕਾਣਾ, ਹੈ ਨਾ?
ਜੀ, ਜੀ, ਹਾਂਜੀ।
ਕੁਲਦੀਪ ਮਾਣਕ ਨੇ ਗਾਣਾ ਗਾਇਆ ਸੀ ਵੀ ਸਾਥੋਂ ਬਾਬਾ ਖੋਹ ਲਿਆ ਸਾਡਾ ਨਨਕਾਣਾ। ਨਨਕਾਣਾ ਸਾਹਿਬ ਦੇ ਦਰਸ਼ਨ, ਕਿਉਂਕਿ ਬਾਬਾ ਜੀ ਨੇ ਖੇਤੀ ਕੀਤੀ ਹੈ ਜੀ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ।
ਹਾਂਜੀ।
ਤੇ ਬਿਲਕੁਲ ਆਉਣ ਜਾਣ ਵਾਲੇ ਰਸਤੇ ਜਿਹੜੇ ਖੁੱਲ੍ਹਣੇ ਚਾਹੀਦੇ ਆ ਜੀ, ਬਾਰਡਰ ਖੁੱਲ੍ਹਣੇ ਚਾਹੀਦੇ ਆ। ਚਲੋ ਉਦੋਂ ਆਇਆ ਸੀ ਪਾਕਿਸਤਾਨ ਦੇ ਮੰਤਰੀ ਜਿਹੜਾ, ਕੀ ਉਹਦਾ ਨਾਂ ਸੀ, ਕ੍ਰਿਕਟ ਖੇਡਦਾ ਸੀ ਜਿਹੜਾ, ਜਿਹਨੇ ਰਸਤਾ ਖੋਲ੍ਹਿਆ ਸੀ, ਸਿੱਧੂ ਦਾ ਦੋਸਤ ਸੀ ਨਾਲੇ ਉਹ।
ਹਾਂ, ਉਹ ਯਾਦ ਨਹੀਂ ਮੈਨੂੰ।
ਹਾਂ, ਇਮਰਾਨ ਖਾਨ। ਇਮਰਾਨ ਖਾਨ, ਹਾਂਜੀ, ਹਾਂਜੀ, ਇਮਰਾਨ ਖਾਨ ਨੇ ਰਸਤੇ ਖੋਲ੍ਹੇ ਸੀ ਜੀ, ਤੇ ਬੜੀ ਦੋਸਤੀ ਸੀ ਉਹਨਾਂ ਦੋਨਾਂ ਦੀ। ਤੇ ਉਹਨਾਂ ਨੇ ਦੇਖੋ ਹੱਦਾਂ ਬਣੀਆਂ ਬਿਲਕੁਲ। ਇਹ ਪਿੰਡ ਪਢਾਣਾ ਦੱਸਦਾ ਏ ਵੀਰ, ਤੇ ਸਾਹਮਣੇ ਪਾਣੀ ਵਾਲੀ ਟੈਂਕੀ ਨਜ਼ਰ ਆ ਰਹੀ ਹੈ ਜੀ, ਜਿਹੜੀ ਦੇਖ ਸਕਦੇ ਹੋ ਉਹ ਸਾਹਮਣੇ ਜ਼ੂਮ ਕਰਕੇ। ਠੀਕ ਆ ਬਾਈ ਜੀ, ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ। ਕਿਸੇ ਵੀਰ ਨੇ, ਦੂਰ ਤੱਕ ਤਾਰਾਂ ਲੱਗੀਆਂ ਹੋਈਆਂ ਜੀ। ਤੇ ਬਾਕੀ ਤੁਹਾਨੂੰ ਫਿਰ ਕਿਤੇ ਸਮਾਂ ਮਿਲਿਆ ਤੇ ਹੋਰ ਵੀ ਦਿਖਾਵਾਂਗੇ ਜੀ। ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ ਬਾਈ ਜੀ। ਬਾਕੀ ਆਪਾਂ ਨਾਲ ਦੀ ਨਾਲ ਇਹ ਹੱਦਾਂ ਜਿਹੜੀਆਂ ਬਾਈ ਜੀ, 1947 ਚ ਆਪਣੀ ਵੰਡ ਹੋਈ ਸੀ ਭਾਰਤ ਤੇ ਪਾਕਿਸਤਾਨ ਦੀ। 1947 ਤੋਂ ਬਾਅਦ ਵੇਖੋ ਆ ਜਿਹੜਾ ਕੁਝ ਹੀ ਸਮਾਂ ਹੋ ਗਿਆ, ਪਹਿਲੋਂ ਤਾਂ ਕੋਈ ਤਾਰ ਤੂਰ ਨਹੀਂ ਸੀ ਲੱਗੀ, ਲੋਕ ਇੱਧਰਾਂ ਆਉਂਦੇ ਜਾਂਦੇ ਸੀ। ਆਪਣੀਆਂ ਜ਼ਮੀਨਾਂ ਵੀ ਹੈਗੀਆਂ ਤਾਰੋਂ ਪਾਰ, ਲੋਕ ਆਪਣੇ ਆਧਾਰ ਕਾਰਡ ਤੇ ਆਉਂਦੇ ਜਾਂਦੇ ਆ, ਜਿਹੜੇ ਖੇਤੀ ਕਰਦੇ ਆ।